ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਮੇਨ ਬਾਜ਼ਾਰ ਰਾਹੋਂ ਵਿੱਚ ਜੋਸ਼ੀ ਜੁਐਲਰੀ ਦੀ ਦੁਕਾਨ ਤੇ ਮੋਟਰਸਾਈਕਲ ਤੇ ਆਏ ਚੋਰਾਂ ਵੱਲੋਂ ਸੁਨਿਆਰੇ ਦੀ ਦੁਕਾਨ ਵਿੱਚ ਵੜ ਕੇ ਲੇਡੀਜ਼ ਸੋਨੇ ਦੀਆਂ ਮੁੰਦਰੀਆਂ ਦਾ ਪੈਕਟ ਚੋਰੀ ਕੀਤਾ। ਤੇ ਇਸ ਮੌਕੇ ਜਾਣਕਾਰੀ ਦਿੰਦੇ ਦੁਕਾਨ ਮਾਲਕ ਹਰਸ਼ ਜੋਸ਼ੀ ਨੇ ਦੱਸਿਆ ਕਿ ਉਹ ਆਪਣੇ ਨਿੱਜੀ ਕੰਮ ਲਈ ਜੁਐਲਰੀ ਦੀ ਦੁਕਾਨ ਵਿੱਚ ਦੁਪਹਿਰ ਵੇਲੇ ਆਪਣੇ ਬੇਟੇ ਨੂੰ ਬਿਠਾ ਕੇ ਚਲੇ ਗਏ ਸਨ, ਤਾਂ ਬਾਅਦ ਵਿੱਚ ਉਹਨਾਂ ਦੀ ਦੁਕਾਨ ਵਿੱਚ ਮੋਟਰਸਾਈਕਲ ਤੇ ਸਵਾਰ ਇੱਕ ਵਿਅਕਤੀ ਆਇਆ ਤੇ ਉਸ ਦਾ ਸਾਥੀ ਬਾਹਰ ਮੋਟਰਸਾਈਕਲ ਤੇ ਖੜਾ ਸੀ ਤੇ ਉਸਨੇ ਗਹਿਣੇ ਦੇਖਣ ਦੇ ਬਹਾਨੇ ਉਸਦੇ ਬੇਟੇ ਕੋਲੋਂ ਸੋਨੇ ਦੀਆਂ ਲੇਡੀਜ਼ ਮੁੰਦਰੀਆਂ ਦਾ ਪੈਕਟ, ਜਿਸ ਦੀ ਕੀਮਤ ਲਗਭਗ 7 ਲੱਖ ਸੀ, ਮੰਗਿਆ ਤੇ ਉਹ ਲੈ ਕੇ ਫਰਾਰ ਹੋ ਗਿਆ।
ਨਾਮ ਹਰਸ਼ ਜੋਸ਼ੀ ਹੈ ਜੀ, ਮੇਰੀ ਫਰਮ ਦਾ ਨਾਮ ਜੋਸ਼ੀ ਜਵੈਲਰ ਹੈ।
ਕੀ ਗੱਲਬਾਤ ਹੋਈ? ਪਤਾ ਲੱਗਿਆ ਤੁਹਾਡੇ ਲੁੱਟ ਖੋਹ ਹੋਈ ਆ?
ਹਾਂਜੀ ਵੀ ਸਰ, ਪਰਸੋਂ ਮੈਂ ਕਿਤੇ ਗਿਆ ਹੋਇਆ ਸੀਗਾ ਥੋੜ੍ਹੀ ਦੇਰ ਵਾਸਤੇ ਅਤੇ ਮੇਰਾ ਬੇਟਾ ਬੈਠਾ ਸੀ। ਕੁਛ ਅਣਪਛਾਤੇ ਦੋ ਵਿਅਕਤੀ ਆਏ, ਉਹਨਾਂ ਦੇ ਵਿੱਚੋਂ ਬਾਹਰਲੇ ਹੀ ਸੀਗੇ ਲੱਗਦੇ ਸਟੇਟ ਤੋਂ। ਇੱਕ ਨੇ ਅੱਗੇ ਥੋੜ੍ਹਾ ਜਿਹਾ ਜਾ ਕੇ ਮੋਟਰਸਾਈਕਲ ਰੋਕ ਲਿਆ ਅਤੇ ਇੱਕ ਨੇ ਅੰਦਰ ਆ ਕੇ ਬੇਟੇ ਕੋਲੋਂ ਕੋਈ ਸਮਾਨ ਦਿਖਾਉਣ ਦੀ ਕੀਤੀ ਡਿਮਾਂਡ ਅਤੇ ਮੇਰੇ ਨਾਲ ਕਾਰੀਗਰ ਵੀ ਬੈਠਾ ਸੀ, ਪਰ ਉਹਦੇ ਜਾਣ ਤੋਂ ਬਾਅਦ ਇਹਨੇ ਉਹ ਬੰਦੇ ਨੇ ਦੁਬਾਰਤੀ ਉਹ ਸਮਾਨ ਮਤਲਬ ਦੇਖਿਆ ਅਤੇ ਉਹ ਦੇਖਦੇ ਦੇਖਦੇ ਨੇ ਉਹਨੇ ਇੱਕ ਪੈਕਟ ਜਿਹੜਾ ਲੇਡੀਜ਼ ਰਿੰਗਾਂ ਦਾ ਸੀਗਾ ਕੋਈ 85 ਤੋਂ 90 ਗ੍ਰਾਮ ਦੇ ਵਿੱਚ, ਉਹਨੇ ਉਹ ਪੈਕਟ ਚੋਰੀ ਕਰ ਲਿਆ।
ਕਿੰਨੇ ਬੰਦੇ ਸੀਗੇ ਜੀ ਟੋਟਲ?
ਦੋ ਬੰਦੇ ਸੀਗੇ ਮੇਰੀ ਪਰ ਦੁਕਾਨ 'ਤੇ ਇੱਕ ਆਇਆ, ਇੱਕ ਬਾਹਰ ਮੋਟਰਸਾਈਕਲ ਲੈ ਕੇ ਖੜ੍ਹਾ ਹੋਇਆ ਸੀਗਾ ਥੋੜ੍ਹੀ ਚਾਰ ਪੰਜ ਦੁਕਾਨਾਂ ਅੱਗੇ, ਕਿ ਕਿਸੇ ਵੀ ਤਰ੍ਹਾਂ ਨਾਲ ਵੀ ਇੱਥੋਂ ਨਿਕਲ ਕੇ ਵੀ ਭੱਜ ਸਕਣ।
ਕਿੰਨਾ ਨੁਕਸਾਨ ਹੋ ਗਿਆ ਤੁਹਾਡਾ ਲਗਭਗ?
ਲਗਭਗ ਦੇਖੋ 85, ਜਿੱਥੇ ਤੱਕ ਮੈਂ ਸੋਚਦਾ 85 ਗ੍ਰਾਮ ਦੇ ਕਰੀਬ ਲੇਡੀਜ਼ ਰਿੰਗ ਸੀਗੀਆਂ, 85 ਤੋਂ 90, 6.5 ਔਰ 7 ਦੇ ਵਿੱਚ ਮੈਂ ਆਈਡੀਆ ਹੈ ਮੇਰਾ।
ਕਿੰਨੇ ਵਜੇ ਦੀ ਵਾਰਦਾਤ ਹੈ ਇਹ?
ਇਹ 3 ਔਰ 3:15 ਦੇ ਵਿੱਚ ਦੀ ਉਹਨੇ ਜਿਹੜੇ 10-15 ਮਿੰਟ ਦੇ ਉਹਨੇ ਇੱਥੇ ਲਗਾਏ ਆ, 3 ਤੋਂ 3:15 ਵਜੇ ਦੇ ਵਿੱਚ।
ਕੀ ਮੋਟਰਸਾਈਕਲ ਦਾ ਨੰਬਰ ਟਰੇਸ ਹੋਇਆ ਉਹਦਾ?
ਮੋਟਰਸਾਈਕਲ ਦੇ ਨੰਬਰ ਟਰੇਸ ਕੀਤੇ ਪੁਲਿਸ ਨੇ, ਪਰ ਉਹ ਮੈਚ ਨਹੀਂ ਕਰਦੇ, ਉਹ ਸਭ ਜਾਲੀ ਨੰਬਰ ਸੀਗੇ, ਅੱਗੇ ਪਿੱਛੇ ਸਭ ਫੇਕ ਨੰਬਰ ਲਾਏ ਹੋਏ ਆ ਉਹਨਾਂ ਨੇ।
ਹੁਣ ਪੁਲਿਸ ਨੇ ਕੀ ਮਤਲਬ ਕਾਰਵਾਈ ਕੀਤੀ ਆ?
ਪੁਲਿਸ ਨੇ FIR ਦਰਜ ਕਰ ਲਈ ਹੈ। SHO ਸਾਹਿਬ ਅਤੇ DSP ਸਾਹਿਬ ਕੱਲ੍ਹ ਆ ਕੇ ਗਏ ਆ। ਕਾਫੀ ਦੁਕਾਨਾਂ ਦੀ ਉਹਨਾਂ ਨੇ CCTV footage ਜੋ ਵੀ ਹੈ ਚੈੱਕ ਕੀਤੀ ਹੈ, ਮੇਰੀ ਦੁਕਾਨ 'ਤੇ ਵੀ ਕੀਤੀ ਹੈ ਅਤੇ ਪਿਕਚਰ ਬੜੀ ਕਲੀਅਰ ਹੈ ਉਹਦੀ ਜਿਹੜੇ ਚੋਰੀ ਕੀਤੀ ਹੈ, ਅਤੇ ਉਹ ਉਹਨਾਂ ਨੇ ਯਕੀਨ ਦਵਾਇਆ ਕਿ ਉਹ ਟਰੇਸ ਕਰ ਲੈਣਗੇ ਅਤੇ ਜਿੱਦਾਂ ਵੀ ਟਰੇਸ ਹੁੰਦਾ ਤਾਂ ਉਹ ਕਹਿੰਦੇ ਅੱਗੇ ਬਣਦੀ ਕਾਨੂੰਨੀ ਕਾਰਵਾਈ ਕਰਨਗੇ।
1 ਤਰੀਕ ਨੂੰ ਜਿਹੜਾ ਜੋਸ਼ੀ, ਹਰਸ਼ ਜੋਸ਼ੀ ਜਾਂ ਜੁਐਲਰ, ਉਹ ਆਪਣੀ ਦੁਕਾਨ ਤੋਂ ਆਪਣੇ ਬੇਟੇ ਨੂੰ, ਜਿਹਦੀ ਏਜ 17 ਕੁ ਸਾਲ ਸੀ, ਉਹਨੂੰ ਛੱਡ ਕੇ ਆਪਣੇ ਕਿਸੇ ਘਰੇਲੂ ਕੰਮ ਕਾਰ ਲਈ ਗਿਆ ਸੀ। ਉਹਦੇ ਜਾਣ ਤੋਂ ਬਾਅਦ ਇੱਕ ਉਹਦੀ ਸ਼ੋਪ 'ਤੇ ਉਹਦਾ ਗਾਹਕ ਆਉਂਦਾ ਆ ਅਤੇ ਉਹਨੂੰ ਕਹਿੰਦਾ ਕਿ ਮੈਂ ਮਤਲਬ ਸੋਨੇ ਦੀ ਤੁਹਾਡੇ ਕੋਲ ਮੁੰਦੀ, ਟੋਪਸ ਵਗੈਰਾ ਦੀ ਖਰੀਦ ਕਰਨੀ ਆ। ਉਹ ਆਪਣੇ ਕਾਰੀਗਰ ਨੂੰ ਕਾਲ ਕਰਕੇ ਬੁਲਾਉਂਦਾ ਆ ਅਤੇ ਜਦੋਂ ਲਿਆ ਕੇ ਉਹ ਦਿਖਾਉਣ ਲੱਗਦਾ ਆ ਅਤੇ ਉਹਨੂੰ ਨਾ ਪਸੰਦ ਕਰ ਦਿੰਦਾ ਆ। ਉਹ ਜਦੋਂ ਬੱਚਾ ਅੰਦਰ ਰੱਖਣ ਲੱਗਦਾ ਅਤੇ ਕਾਰੀਗਰ ਚਲੇ ਜਾਂਦਾ ਸ਼ੋਪ ਤੋਂ, ਤਾਂ ਉਹ ਇਹ ਮੌਕਾ ਪਾਉਂਦਾ ਵੀ ਬੱਚਾ ਇਕੱਲਾ ਆ ਅਤੇ ਉਹਨੂੰ ਬੁਲਾਉਂਦਾ ਆ, ਕਹਿੰਦਾ ਮੈਨੂੰ ਇੱਕ ਚੀਜ਼ ਦੁਬਾਰਾ ਦਿਖਾ। ਜਦੋਂ ਦਿਖਾਉਣ ਲੱਗਦਾ ਤਾਂ ਉਹਦੇ ਉਹ ਪੈਕਟ ਦੇ ਵਿੱਚੋਂ ਕੁਝ ਲੇਡੀਜ਼ ਮੁੰਦਰੀਆਂ ਜਿਹੜੀਆਂ ਆ, ਉਹ ਚੱਕ ਕੇ ਆਪਣੇ ਪਰਸ ਦੇ ਵਿੱਚ ਪਾ ਲੈਂਦਾ ਆ।
ਉਹਦੇ ਹੁਣ ਹਰੀਸ਼ ਜੋਸ਼ੀ ਦੇ ਹੀ ਸਟੇਟਮੈਂਟ ਰਿਕਾਰਡ ਕਰਕੇ ਕੱਲ੍ਹ ਨਾਮਲੂਮ ਵਿਅਕਤੀ ਦੇ ਖਿਲਾਫ FIR lodge ਕਰ ਦਿੱਤੀ ਹੈ ਤੇ ਇਹ 'ਤੇ ਹੀ ਵਰਕ ਕਰ ਰਹੇ ਹਾਂ ਔਰ ਜਲਦੀ ਹੀ ਜਿਹੜਾ ਇਹ ਦੋਸ਼ੀ ਆ, ਇਹਨੂੰ ਅਸੀਂ ਅਰੈਸਟ ਕਰ ਲਾਂਗੇ ਔਰ ਇਹ ਤੋਂ ਬਰਾਮਦ ਕਰਵਾ ਲਾਂਗੇ।
ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸਕੱਤਰ ਅਤੇ ਬੁਲਾਰੇ ਸਰਦਾਰ ਕਰਨੈਲ ਸਿੰਘ ਪੀਰ ਮੁਹੰਮਦ ਪੰਚਾਇਤੀ ਚੋਣਾਂ ਦੌਰਾਨ ਪੰਜਾਬ ਸਰਕਾਰ ਦੀ ਧੱਕੇਸ਼ਾਹੀ ਬਾਰੇ ਆਪਣੇ ਵਿਚਾਰ ਪੇਸ਼ ਕਰਦੇ ਹੋਏ ਇਸ ਸਮੇਂ ਉਹਨਾਂ ਦੇ ਨਾਲ ਪਾਰਟੀ ਦੇ ਰਾਜਸੀ ਮਾਮਲਿਆਂ ਬਾਰੇ ਕਮੇਟੀ ਦੇ ਮੈਂਬਰ ਸਰਦਾਰ ਗੁਰਮੁਖ ਸਿੰਘ ਸੰਧੂ ਅਤੇ ਸਲਾਹਕਾਰ ਡਾਕਟਰ ਕਾਰਤ ਸਿੰਘ ਧਰਮ ਸਿੰਘ ਵਾਲਾ ਨਜ਼ਰ ਆ ਰਹੇ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਅੰਦਰ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ। 15 ਅਕਤੂਬਰ ਨੂੰ ਇਹ ਵੋਟਾਂ ਪੈਣੀਆਂ ਨੇ। ਉਸ ਤੋਂ ਪਹਿਲਾਂ ਅੱਜ 4 ਅਕਤੂਬਰ ਨੂੰ ਨਾਮਜ਼ਦਗੀਆਂ ਦਾ ਆਖਰੀ ਦਿਨ ਹੈ ਤੇ ਪਿਛਲੇ 4-5 ਦਿਨਾਂ ਤੋਂ ਜੋ ਗੁੰਡਾਗਰਦੀ ਪੰਜਾਬ ਦੇ ਵਿੱਚ ਤੁਸੀਂ ਦੇਖੀ ਹੈ ਜਾਂ ਦੇਖ ਰਹੇ ਹੋ, ਇਹ ਆਪਣੇ ਆਪ ਵਿੱਚ ਡੈਮੋਕ੍ਰੇਸੀ ਦਾ ਘਾਣ ਹੈ। ਲੋਕਤੰਤਰ ਨੂੰ ਲੁੱਟਤੰਤਰ ਬਣਾ ਦਿੱਤਾ ਗਿਆ, ਡੈਮੋਕ੍ਰੇਸੀ ਨੂੰ ਡਾਂਗੋਕ੍ਰੇਸੀ ਬਣਾ ਦਿੱਤਾ ਗਿਆ ਤੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਿਧਾਇਕ ਨੇ ਜਾਂ ਜਿਹੜੇ ਉਹਨਾਂ ਦੇ ਸਿਰਕੱਢ ਆਗੂ ਨੇ, ਉਹ ਅੱਜ ਆਪਣੇ ਆਪ ਨੂੰ ਇਹ ਮਹਿਸੂਸ ਕਰਵਾ ਰਹੇ ਨੇ ਕਿ ਸਾਡੇ ਤੋਂ ਬਗੈਰ ਪੱਤਾ ਨਹੀਂ ਹਿੱਲ ਸਕਦਾ। ਵਾਕਿਆ ਹੀ ਉਹਨਾਂ ਨੇ ਇਸ ਕਦਰ ਆਪਣੇ ਆਪਣੇ ਹਲਕਿਆਂ ਦੇ ਵਿੱਚ ਜੋ ਬੇਹੂਦਾ ਢੰਗ ਦੇ ਨਾਲ ਜਬਰ ਸੰਮਤੀਆਂ ਕਰਾਉਣ ਦਾ ਇੱਕ ਜਿਹੜਾ ਪ੍ਰਚਾਰ ਸ਼ੁਰੂ ਕੀਤਾ ਹੋਇਆ, ਜਿਹਨੂੰ ਇਹ ਸਰਬਸੰਮਤੀ ਦਾ ਨਾਂ ਦੇ ਰਹੇ ਨੇ, ਕਿਉਂਕਿ 7 ਅਕਤੂਬਰ ਨੂੰ ਜਦੋਂ ਇਹ ਸਾਰੇ ਪੇਪਰ ਚੈੱਕ ਹੋ ਕੇ ਤੇ ਉਸ ਤੋਂ ਬਾਅਦ ਡਿਕਲੇਅਰ ਹੋਣਾ, ਤਾਂ ਉਸ ਦਿਨ ਤੁਸੀਂ ਦੇਖਿਓ ਕਿ ਕਿੱਡੇ ਵੱਡੇ ਦਾਅਵੇ ਵਾਅਦੇ ਕੀਤੇ ਜਾਣਗੇ ਕਿ ਵੇਖੋ ਜੀ, ਇੰਨੇ ਪਿੰਡਾਂ 'ਚ ਅਸੀਂ ਸਰਬਸੰਮਤੀਆਂ ਕਰਵਾਤੀਆਂ। ਅਸਲ ਦੇ ਵਿੱਚ ਉਹ ਸਰਬਸੰਮਤੀਆਂ ਨਹੀਂ, ਉਹ ਜਬਰ ਸੰਮਤੀਆਂ ਨੇ, ਕਿਉਂਕਿ ਵਿਰੋਧੀ ਧਿਰ ਦੇ ਕਾਗਜ਼ ਹੀ ਨਹੀਂ ਦਾਖਲ ਹੋਣ ਦਿੱਤੇ ਗਏ, ਨਾ ਸਰਪੰਚ ਵਾਸਤੇ ਨਾ ਮੈਂਬਰਾਂ ਵਾਸਤੇ। ਔਰ ਇਸ ਤੋਂ ਵੀ ਅੱਗੇ ਜਿਹੜੀ ਸਭ ਤੋਂ ਮਾੜੀ ਗੱਲ ਕਿ ਵਾਰਡਬੰਦੀ ਜਿਹੜੀ ਹੈ ਉਹ ਇਸ ਕਦਰ ਕੀਤੀ ਗਈ ਕਿ ਜਰਨਲ ਨੂੰ ਐਸਸੀ ਦੇ ਵਿੱਚ ਪਾ ਦਿੱਤਾ ਤੇ ਐਸਸੀ ਨੂੰ ਜਰਨਲ ਦੇ ਵਿੱਚ ਕਰ ਦਿੱਤਾ ਗਿਆ। ਸੋ ਮੇਰੀ ਇਲੈਕਸ਼ਨ ਕਮਿਸ਼ਨ ਪੰਜਾਬ, ਜਿਹਦੇ ਤੋਂ ਕੋਈ ਆਸ ਤਾਂ ਨਹੀਂ ਹੈਗੀ, ਫਿਰ ਵੀ ਮੈਂ ਇਹ ਗੱਲ ਕਹਾਂਗਾ ਕਿ ਜੇ ਕੋਈ ਨੈਤਿਕਤਾ ਦੇ ਆਧਾਰ ਦੇ ਉੱਤੇ ਉਹ ਕੁਝ ਕਰ ਸਕਦੇ ਨੇ ਤਾਂ ਜਿੰਨੀਆਂ ਵੀ ਵੀਡੀਓ ਫੁਟੇਜ ਉਹਨਾਂ ਦੇ ਕੋਲ ਭੇਜੇ ਜਾ ਰਹੇ ਨੇ, ਸ਼੍ਰੋਮਣੀ ਅਕਾਲੀ ਦਲ ਨੇ ਸਾਰਾ ਰਿਕਾਰਡ ਇਕੱਠਾ ਕੀਤਾ ਤੇ ਅਸੀਂ ਆਪਣੇ ਹੈੱਡਕੁਆਟਰ ਤੋਂ ਬਕਾਇਦਾ ਰਿਪੋਰਟ ਤਿਆਰ ਕਰਕੇ ਵੀ ਨਾਲੋਂ ਨਾਲ ਇਲੈਕਸ਼ਨ ਕਮਿਸ਼ਨ ਪੰਜਾਬ ਨੂੰ ਭੇਜ ਰਹੇ ਹਾਂ। ਤੇ ਮੈਂ ਅਪੀਲ ਕਰਾਂਗਾ ਸਰਵਉੱਚ ਅਦਾਲਤ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੂੰ ਕਿ ਉਹ ਸਿਊ ਮੋਟੋ ਲੈਣ, ਕਿਉਂਕਿ ਇਸ ਤਰ੍ਹਾਂ ਦੀਆਂ ਚੋਣਾਂ ਦਾ ਕੀ ਫਾਇਦਾ? ਇਹੋ ਜਿਹੇ ਬਣਾਏ ਸਰਪੰਚਾਂ ਦਾ ਪਿੰਡਾਂ ਦੇ ਵਿੱਚ ਕੀ ਆਧਾਰ ਰਹੇਗਾ, ਜਿਨ੍ਹਾਂ ਦਾ ਵੋਟਰਾਂ ਨੂੰ ਪਤਾ ਹੀ ਨਹੀਂਗਾ ਕਿ ਉਹ ਸਾਡੇ ਪਿੰਡ ਦੇ ਸਰਪੰਚ ਬਣ ਗਏ, ਜਿਨ੍ਹਾਂ ਨੇ ਕਿਸੇ ਨਾਲ ਕੋਈ ਸਲਾਹ ਮਸ਼ਵਰਾ ਨਹੀਂ ਕੀਤਾ, ਕੋਈ ਮੀਟਿੰਗ ਨਹੀਂ ਕੀਤੀ, ਸਿਰਫ ਤੇ ਸਿਰਫ ਹਲਕਾ ਵਿਧਾਇਕ ਦੀ ਚੁਆਇਸ ਦੇ ਉੱਤੇ ਨਿਰਭਰ ਕਰਦਿਆਂ ਹੋਇਆਂ ਉਹਨਾਂ ਨੂੰ ਸਰਪੰਚ ਬਣਾ ਦਿੱਤਾ ਗਿਆ।
ਤੇ ਇੱਥੇ ਮੂਕ ਦਰਸ਼ਕ ਬਣ ਕੇ ਪੁਲਿਸ ਦੇ ਹਾਲਾਤ ਇਸ ਤਰ੍ਹਾਂ ਦੇ ਆ, ਡੀਐਸਪੀ ਜਾਂ ਐਸਡੀਐਮ ਜਾਂ ਤਹਿਸੀਲਦਾਰ ਜਾਂ ਬੀਡੀਪੀਓ, ਜਿੰਨਾ ਵੀ ਪ੍ਰਸ਼ਾਸਨ ਹੈ, ਉਹ ਬਿਲਕੁਲ ਇਸ ਵੇਲੇ ਇਹਨਾਂ ਲੋਕਾਂ ਦੇ ਉੱਤੇ ਡਿਪੈਂਡ ਹੈ। ਸੋ ਜਿੰਨੇ ਵੀ ਐਨਓਸੀ ਲੈਣੇ ਸੀ, ਕਿਸੇ ਨੇ ਚੁੱਲ੍ਹਾ ਟੈਕਸ ਲੈਣਾ ਸੀ, ਉਹ ਸਭ ਇਹਨਾਂ ਨੇ ਆਪਣੀ ਮਰਜ਼ੀ ਨਾਲ ਦਿੱਤੇ ਆ ਤੇ ਨਹੀਂ ਦਿੱਤੇ। ਅੱਜ ਤੁਸੀਂ ਦੇਖੋ ਇਹ ਕਿਸ ਤਰ੍ਹਾਂ ਦੀਆਂ ਚੋਣਾਂ ਹੋ ਰਹੀਆਂ, ਲਾਈਨਾਂ ਦੇ ਵਿੱਚ ਲੱਗ ਲੱਗ ਕੇ ਘੰਟਿਆਂ ਬੱਧੀ ਲੋਕ ਖੱਜਲ ਖੁਆਰ ਹੋ ਕੇ ਪਿਛਲੇ 4 ਦਿਨਾਂ ਤੋਂ ਘਰਾਂ ਨੂੰ ਜਾ ਰਹੇ। ਅੱਜ ਆਖਰੀ ਦਿਨ ਹੈ, ਅੱਜ ਵੀ ਲਾਈਨਾਂ ਲੱਗੀਆਂ ਹੋਈਆਂ ਨੇ, ਜਦੋਂ ਕਿ ਹਰ ਉਮੀਦਵਾਰ ਨੂੰ ਪੂਰਾ ਹੱਕ ਹੈ। ਕੋਈ ਵੀ ਬੰਦਾ ਆਮ ਲੋਕਾਂ ਦੇ ਵਿੱਚੋਂ, ਤੁਸੀਂ ਦੇਖਿਆ ਕਿ ਰਾਸ਼ਟਰਪਤੀ ਦੀ ਚੋਣ ਲਈ ਆਮ ਬੰਦੇ ਖੜੇ ਹੋ ਜਾਂਦੇ ਆ, ਪ੍ਰਧਾਨ ਮੰਤਰੀ ਦੀ ਚੋਣ ਲਈ ਆਮ ਬੰਦੇ ਖੜੇ ਹੋ ਜਾਂਦੇ ਆ, ਮੈਂਬਰ ਪਾਰਲੀਮੈਂਟ ਦੀ ਚੋਣ ਲਈ ਆਮ ਬੰਦੇ ਖੜੇ ਹੋ ਜਾਂਦੇ ਆ ਔਰ ਐਮਐਲਏ ਬਣਨ ਵਾਸਤੇ ਵੀ ਆਮ ਬੰਦੇ ਖੜੇ ਹੋ ਜਾਂਦੇ ਆ। ਲੇਕਿਨ ਇਹੋ ਕੰਮ ਬੇਅੰਤ ਸਿੰਘ ਦੀ ਸਰਕਾਰ ਵੇਲੇ ਹੋਇਆ ਸੀ 1992 ਚ, ਜਦੋਂ ਬਾਈਕਾਟ ਸੀ, ਲੇਕਿਨ ਜਿਹੜੇ ਕੋਈ ਖੜੇ ਸੀ, ਕੈਪਟਨ ਅਮਰਿੰਦਰ ਸਿੰਘ ਨੇ ਜਿਹੜਾ ਇੱਕ ਪੰਥਕ ਦਲ ਬਣਾਇਆ ਸੀ, ਤਾਂ ਉਹਨਾਂ ਨਾਲ ਵੀ ਇਸ ਤਰ੍ਹਾਂ ਕੀਤਾ ਕਿ ਉਹਨਾਂ ਨੂੰ ਥਾਣਿਆਂ ਵਿੱਚ ਬੰਦ ਕਰ ਦਿੱਤਾ ਗਿਆ ਤੇ ਉਦੋਂ 4-400 ਵੋਟਾਂ ਲੈ ਕੇ ਐਮਐਲਏ ਬਣੇ ਸੀ। ਤੇ ਹੁਣ ਤਾਂ ਪਿੰਡਾਂ ਦੇ ਵਿੱਚ ਵੋਟਾਂ ਹੀ ਨਹੀਂ ਪੈ ਰਹੀਆਂ ਤੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਹੁਣ ਕਹਿਣਗੇ ਬੜੇ ਹਿੱਕ ਤਾਣ ਕੇ ਕਿ ਅਸੀਂ ਤਾਂ ਦੇਖੋ ਜੀ ਸਰਬਸੰਮਤੀਆਂ ਕਰਾ ਦੀਆਂ। ਉਹ ਸਰਬਸੰਮਤੀਆਂ ਨਹੀਂ, ਜ਼ਬਰ ਸੰਮਤੀਆਂ ਨੇ, ਧੱਕੇਸ਼ਾਹੀ ਨਾਲ ਸੰਮਤੀਆਂ ਕਰਵਾਈਆਂ ਜਾ ਰਹੀਆਂ। ਤੇ ਮੈਂ ਮਹਿਸੂਸ ਕਰਦਾ ਕਿ ਅਜਿਹੇ ਹਾਲਾਤਾਂ ਦੇ ਵਿੱਚ ਮੈਂ ਆਪਣੀ ਪਾਰਟੀ ਦੇ ਪ੍ਰਧਾਨ, ਐਕਟਿੰਗ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਭੂੰਦੜ ਜੀ ਨੂੰ ਵੀ ਕਹਾਂਗਾ, ਸੁਝਾਅ ਵੀ ਦਿਆਂਗਾ ਪਾਰਟੀ ਦੇ ਵਿੱਚ ਕਿ ਸਾਨੂੰ ਸ਼ੈਡੋ ਪੰਚਾਇਤਾਂ ਜਿਹੜੀਆਂ ਹੁਣ ਤਿਆਰ ਕਰਨੀਆਂ ਚਾਹੀਦੀਆਂ।
ਸਰਪੰਚੀ ਅਤੇ ਪੰਚ ਦੇ ਸਾਰੇ ਉਮੀਦਵਾਰਾਂ ਦੀਆਂ ਫਾਈਲਾਂ ਜਮ੍ਹਾਂ ਕਰਵਾਉਣ ਉਪ ਮੰਡਲ ਅਫਸਰ 10 ਪਿੰਡਾਂ ਦੀ ਐਸਡੀਐਮ ਦਫ਼ਤਰ ਦਾ ਘਿਰਾਓ ਕੀਤਾ ਤੇ ਆਮ ਆਦਮੀ ਪਾਰਟੀ ਨੂੰ ਬੱਲੂਆਣਾ ਐਮਐਲਏ ਗੋਲਡੀ ਮੁਸਾਫਰ ਦੇ ਪਿਤਾ ਨੇ ਲੋਕਾਂ ਦੇ ਕਾਗਜ਼ ਰੱਦ ਕਰਵਾਏ। ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਗੁੰਡਾਗਰਦੀ ਤੇ ਉਤਰੇ ਤੇ ਸਾਰੀਆਂ ਪਾਰਟੀਆਂ ਨੇ ਆਮ ਆਦਮੀ ਤੇ ਨਿਸ਼ਾਨਾ ਸਾਧਿਆ ਤੇ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰ ਰਹੇ ਹਨ, ਆਪ ਵਿਧਾਇਕ ਉਹਨਾਂ ਕਿਹਾ।
ਤੁਸੀਂ ਦੇਖ ਲਓ ਵੀ ਇੱਕ ਇੱਕ ਪਿੰਡ ਚੋਂ ਚਾਰ ਚਾਰ ਪੰਜ ਪੰਜ ਫਾਈਲਾਂ ਕੈਂਸਲ ਕਰਤੀਆਂ ਗਈਆਂ।
ਸੱਤ ਸੱਤ ਫਾਈਲਾਂ ਕੈਂਸਲ
ਤੇ ਹਾਂ, ਕਈਆਂ 'ਚ ਸੱਤ ਵੀ ਹੈ।
ਤੇ ਇੱਕ ਗੱਲ ਹੋਰ ਹੈ ਜੀ ਬਹਾਦਰ ਖੇੜੇ ਦੀ, ਜਿਹੜੇ ਬੰਦੇ ਨੇ ਸਾਡੇ ਕਾਗਜ਼ ਕੈਂਸਲ ਕਰਵਾਏ ਆ, ਪੈਸੇ ਦੇ ਕੇ ਜਾਂ ਕੁਝ ਵੀ ਕਰਕੇ, ਉਹਦਾ ਆਪਦਾ ਘਰ ਸ਼ਾਮਲਾਟ ਦੀ ਪੈਲੀ 'ਚ ਹੈ।
ਔਰ ਬਿਜਲੀ ਦਾ ਬਿੱਲ ਉਹਦਾ ਡਿਊ ਹੈ।
ਬਿਜਲੀ ਦਾ ਡਿਫਾਲਟਰ ਹੈ ਜੀ, ਬੈਂਕ ਦਾ ਕੇਸ ਲੱਗਿਆ ਹੋਇਆ ਉਹਦਾ 7-8 ਲੱਖ ਰੁਪਏ ਦਾ ਉਹਦਾ ਬਿਜਲੀ ਦਾ ਕੇਸ ਲੱਗਿਆ ਉਹਦਾ ਬਿਜਲੀ ਦਾ ਬਿੱਲ ਦਾ,
ਬੈਂਕ ਦਾ
ਫਿਰ ਉਹਦੀ ਫਾਈਲ ਅਪਰੂਵ ਹੋ ਚੁੱਕੀ ਹੈ।
ਉਹਦੀ ਹੋ ਚੁੱਕੀ ਹੈ ਜੀ। ਇਹ ਅਸੀਂ ਪ੍ਰੂਫ ਵੀ ਦੇ ਸਕਦੇ ਹਾਂ ਕਿਉਂਕਿ ਹੁਣ ਛੁੱਟੀਆਂ ਉਹਦੇ ਕਰਕੇ 2 ਕੁ ਦਿਨ ਡਿਊ ਹੋਊਗਾ, ਉਸ ਤੋਂ ਬਾਅਦ ਜੇ ਸਾਨੂੰ ਕਹਿੰਦੇ ਤਾਂ ਉਹਨਾਂ ਦਾ ਪ੍ਰੂਫ ਵੀ ਦੇ ਸਕਦੇ ਹਾਂ।
ਤੁਹਾਡਾ ਅਗਲਾ ਐਕਸ਼ਨ ਕੀ ਹੋਊਗਾ ਜੀ?
ਅਗਲਾ ਐਕਸ਼ਨ ਧਰਨਾ ਲਾਵਾਂਗੇ ਜੀ, ਸਾਰੇ ਅਬੋਹਰ ਦੀਆਂ ਸੜਕਾਂ ਰੋਕਾਂਗੇ ਚਾਰ ਚੁਫੇਰੋਂ, ਸਾਰੇ ਪਿੰਡ ਇਕੱਠੇ ਹੋ ਕੇ।
ਔਰ ਸਾਡਾ ਜਾਂ ਤਾਂ ਫਾਈਲਾਂ ਜਿਹੜੀਆਂ ਉਹ ਕਲੀਅਰ ਕਰਕੇ ਸਾਨੂੰ ਦੱਸਿਆ ਜਾਵੇ, ਠੀਕ ਹੈ, ਵੀ ਆ ਭਾਈ ਤੁਹਾਡਾ ਫਰਜ਼ੀਵਾੜਾ ਸੀਗਾ, ਜੋ ਵੀ ਬਣਾਇਆ ਇਹਨਾਂ ਨੇ ਕੈਂਸਲ ਕਰਿਆ, ਵੀ ਉਹਨੂੰ ਅਸੀਂ ਸਹੀ ਕਰਤੀ ਫਾਈਲ ਤੁਹਾਡੀ, ਅਸੀਂ ਇਲੈਕਸ਼ਨ ਲੜ ਸਕੀਏ।
ਹਾਂਜੀ ਹਾਂਜੀ, ਉਹਦੇ ਸਾਨੂੰ ਪ੍ਰੂਫ ਦੇਣ ਵੀ ਕੀ ਇਹਨਾਂ ਨੇ।
ਜੇ ਮੰਨ ਲਓ ਨਹੀਂ ਸਾਨੂੰ ਇਹ ਕਲੀਅਰੈਂਸ ਦੇ ਰਹੇ ਤਾਂ ਫਿਰ ਸਾਡਾ ਇਹ ਧਰਨਾ ਰੈਗੂਲਰ ਰਹੂਗਾ।
ਓਕੇ। ਠੀਕ ਹੈ ਜੀ।
ਹਾਂਜੀ, ਹਾਈ ਕੋਰਟ ਵੀ ਜਾਵਾਂਗੇ ਜੀ, ਜਿੱਥੋਂ ਤੱਕ ਸਾਡੇ ਤੋਂ ਪਹੁੰਚ ਹੋਈ ਕਰਾਂਗੇ ਜੀ।
ਸਾਡਾ ਪਹਿਲਾਂ ਨਾ ਐਨਓਸੀ ਦੇ ਕੇ, ਐਨਓਸੀ ਦੇ ਕੇ ਐਨਓਸੀ ਰੱਦ ਕੀਤੀ ਗਈ।
ਹਾਂਜੀ,
ਜੀ ਜੀ। ਅੱਛਾ, ਐਨਓਸੀ ਦੇ ਦਿੱਤੀ ਪਹਿਲਾਂ?
ਹਾਂ, ਐਨਓਸੀ ਦੇ ਕੇ 7 ਫਾਈਲਾਂ ਲੱਗੀਆਂ ਸੀ,
ਪਹਿਲਾਂ ਐਨਓਸੀ ਦੇਤੀ ਜੀ।
ਇਹਨਾਂ ਨੇ ਵੀਡੀਓ ਸਾਹਿਬ ਹੋ ਗਏ, ਸੈਕਟਰੀ ਹੋ ਗਏ,
ਸੱਤੋਂ ਫਾਈਲਾਂ ਰਿਜੈਕਟ ਕਰਤੀਆਂ ਜੀ।
ਸੱਤੋਂ ਦੀ ਸੱਤੋਂ ਫਾਈਲਾਂ ਰਿਜੈਕਟ ਕਰਤੀਆਂ ਸਾਡੀਆਂ।
ਜੀ ਜੀ।
ਸਾਹਮਣੇ ਗੋਲਡੀ ਮੁਸਾਫਰ ਦਾ ਪੀਏ ਹੈ, ਜਿਹਦਾ ਫਾਦਰ ਮੇਰੇ ਸਾਹਮਣੇ ਇਲੈਕਸ਼ਨ ਲੜਨਾ ਸੀ, ਜਿਹਨੇ ਮੇਰੇ ਸਾਹਮਣੇ।
ਕੀ ਨਾਮ ਉਹਨਾਂ ਦਾ?
ਉਹਨਾਂ ਦਾ ਇਕਬਾਲ ਸਿੰਘ।
ਠੀਕ ਹੈ।
ਤੇ ਇੱਕ ਨੰਬਰ ਦਾ ਕਰਪਟ ਬੰਦਾ ਹੈ, ਉਹਦੇ ਤੇ ਨਿਲਾਮੀ ਦਾ ਕੇਸ ਹੈਗਾ। ਉਹਦੇ ਤੇ ਬਹੁਤ ਵੱਡਾ ਫਰਾਡ ਹੈ ਉਸ ਬੰਦੇ ਦਾ, ਉਹਦੀ ਫਾਈਲ ਕਵਰ ਹੋ ਗਈ।
ਉਹਨਾਂ ਦੀ ਫਾਈਲ ਅਪਰੂਵ ਹੈ?
ਦੀ ਸਾਡੇ ਵੇਖ ਲਓ ਵੀ ਸਾਰੀਆਂ ਫਾਈਲਸ ਜਿੰਨੀਆਂ ਸਰਪੰਚੀ ਵਾਲੀਆਂ ਕੈਂਸਲ ਕਰਕੇ ਇੱਕ ਫਾਈਲ ਬਚਾਈ ਹੈ।
ਕਿਹੜਾ ਪਿੰਡ ਕਿਹੜਾ ਤੁਹਾਡਾ ਜੀ?
ਪਿੰਡ ਬਹਾਦਰ ਖੇੜਾ ਜੀ।
ਟੋਟਲ ਕਿੰਨੀਆਂ ਫਾਈਲਾਂ ਸੀ ਬਹਾਦਰ ਖੇੜੇ?
ਫਾਈਲ ਉੱਤੇ ਸੀਗੀਆਂ ਤਿੰਨ ਚਾਰ ਫਾਈਲਾਂ ਚੋਂ ਇੱਕ ਫਾਈਲ ਹੀ ਉਹਨਾਂ ਨੇ ਆਪਦੀ ਇੱਕ ਬੰਦੇ ਦੀ ਰੱਖੀ ਹੈ, ਦੂਜੀਆਂ ਜਿਹੜੀਆਂ ਸਾਰੀਆਂ ਤਿੰਨੇ
ਜੀ ਜੀ।
ਕਵਰਿੰਗ ਤੇ ਸਾਰੀਆਂ ਫਾਈਲਾਂ ਰੱਦ ਹੈ ਜੀ।
ਵਿਦ ਕਵਰਿੰਗ।
ਠੀਕ, ਕੀ ਮੰਗ ਕੀ
ਮੰਨ ਲਓ ਜੇ ਤਿੰਨ ਹੋਈਆਂ ਤਾਂ ਤਿੰਨ ਕਵਰਿੰਗ ਵਾਲੀਆਂ ਵੀ ਨਾਲ 6 ਫਾਈਲਾਂ ਹੋਣ।
ਤੁਸੀਂ ਮੰਗ ਕੀ ਕਰਦੇ ਹੋ?
ਕਾਰਨ ਕੀ ਦੱਸਿਆ ਗਿਆ ਹੈ ਜੀ?
ਕਾਰਨ ਜਸਟ ਐਵੇਂ ਫਰਜ਼ੀ ਬਣਾ ਕੇ ਆਪਦੀ ਤਰਫੋਂ ਹੀ ਵੀ ਇਹਨਾਂ ਦਾ ਤਾਂ ਹੀ ਗਲੀ ਚੋਂ ਇੱਟਾਂ ਚੱਕ ਲੀਆਂ, ਇਹਨਾਂ ਨੇ ਗਲੀ 'ਚ ਹੀ ਕੋਈ ਕੂੜਾ ਸਿੱਟਤਾ, ਆਹ ਚੀਜ਼ ਆ, ਇਹਨਾਂ ਦਾ ਹੀ ਉੱਤੇ ਸ਼ਾਮਲਾਟ ਤੇ ਕਬਜ਼ਾ, ਆਹ ਗੱਲ ਹੈ।
ਸ਼ਾਮਲਾਟ ਤੇ ਕਬਜ਼ਾ ਦੱਸਿਆ ਗਿਆ ਜੀ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
ਤੁਹਾਡਾ ਕੀ ਨਾਮ ਹੈ ਸਰ?
ਮੇਰਾ ਨਾਮ ਰਾਜਮਨਿੰਦਰ ਸਿੰਘ ਜੀ, ਬਹਾਦਰ ਖੇੜਾ ਜੀ।
ਪ੍ਰਸ਼ਾਸਨ ਤੋਂ ਤਾਂ ਇਹੀ ਹੈ ਵੀ ਸਾਡੇ।
ਜੀ ਜੀ।
ਆਪਣੇ ਇੱਥੇ 7 ਪਿੰਡਾਂ ਦੀਆਂ ਹੋਈਆਂ ਜੀ ਰੱਦ ਮੰਨ ਲਓ ਫਾਈਲਾਂ, ਤੇ ਉਹ ਸਾਰੇ ਕੱਲ੍ਹ ਨੂੰ ਅਸੀਂ ਮੰਨ ਲਓ ਹੁਣ ਦੇ ਕੇ ਅਲਟੀਮੇਟਮ 7 ਵਜੇ ਦਾ ਟਾਈਮ ਧਰਨਾ ਦਿੰਦੇ ਹਾਂ।
ਜੀ ਜੀ। ਜੀ ਜੀ।
ਸੁਬਾਹ ਸਾਰੇ ਪਿੰਡਾਂ ਦੀਆਂ ਪੰਚਾਇਤਾਂ ਆਉਣਗੀਆਂ, ਸਾਰੇ ਲੋਕ ਆਉਣਗੇ। ਤੇ ਬਾਕੀ ਜਿਹੜਾ ਇਹਨਾਂ ਨੇ ਐਲੀਗੇਸ਼ਨ ਲਾਇਆ ਜੀ ਆਪਣਾ ਵੀ ਉਹ ਸ਼ਾਮਲਾਟ ਤੇ ਕਬਜ਼ੇ ਵਾਲਾ, ਮੇਰੀ ਫਾਈਲ ਸੀ ਖੁਦ ਦੀ, ਮੇਰੀ ਢਾਣੀ ਪਿੰਡ ਤੋਂ 3 ਕਿਲੋਮੀਟਰ ਦੂਰ ਹੈ ਜੀ।
ਜੀ ਜੀ ਜੀ।
ਅੱਜ ਤੱਕ ਮੈਂ ਕਦੇ ਕੋਈ ਪੰਚਾਇਤੀ ਜ਼ਮੀਨ ਨਹੀਂ ਵਾਹੀ, ਕੋਈ ਸ਼ਾਮਲਾਟ ਦੀ ਜ਼ਮੀਨ ਤੇ ਕੋਈ ਵਾਹੀ ਨਹੀਂ ਕੀਤੀ, ਨਾ ਕੋਈ ਠੇਕੇ ਤੇ ਲਈ ਹੈ, ਤੇ ਨਾ ਹੀ ਅੱਜ ਤੱਕ ਦਾ ਕੋਈ ਕ੍ਰਿਮੀਨਲ ਜਾਂ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਰਿਕਾਰਡ, ਨਾ ਕੋਈ ਡਿਫਾਲਟਰ ਹੈ।
ਜੀ ਜੀ। ਜੀ ਜੀ।
ਸਾਰਾ ਸਿਆਸੀ ਦਬਾਅ ਕਾਰਨ ਹੈ ਜੀ। ਗੋਲਡੀ ਨੇ ਪੈਸੇ ਲਏ ਐਮਐਲਏ ਨੇ, ਸਪਸ਼ਟ ਕਹਿੰਦੇ ਅਸੀਂ ਤਾਂ ਕਰਕੇ ਹੋਇਆ ਜੀ।
ਨਹੀਂ ਤੁਸੀਂ।
ਫਗਵਾੜਾ ਹੁਸ਼ਿਆਰਪੁਰ ਰੋਡ ਤੇ ਚੱਕ ਪ੍ਰੇਮਾ ਫਾਟਕ ਨੇੜੇ ਇੱਕ ਟਰਾਲੀ ਅਤੇ ਮੋਟਰਸਾਈਕਲ ਵਿਚਕਾਰ ਜ਼ਬਰਦਸਤ ਟੱਕਰ ਹੋ ਗਈ ਤੇ ਮੋਟਰਸਾਈਕਲ ਸਵਾਰ ਭਰਾ ਭੈਣ ਦੀ ਮੌਤ ਹੋ ਗਈ, ਜਿਸ ਕਾਰਨ ਭਰਾ ਭੈਣ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਫਗਵਾੜਾ ਦੇ ਸਿਵਲ ਹਸਪਤਾਲ ਵਿੱਚ ਲਿਆਂਦਾ ਗਿਆ। ਇੱਥੇ ਐਮਰਜੈਂਸੀ ਡਿਊਟੀ ਤੇ ਤੈਨਾਤ ਡਾਕਟਰ ਨੇ ਦੋਵਾਂ ਨੂੰ ਮ੍ਰਿਤਕ ਐਲਾਨ ਕਰ ਦਿੱਤਾ।
ਇਹ ਫਗਵਾੜਾ ਤੋਂ ਹੁਸ਼ਿਆਰਪੁਰ ਰੋਡ 'ਤੇ ਇੱਕ ਮੋਟਰਸਾਈਕਲ ਸਵਾਰ ਆਪਣੀ ਮਾਮੇ ਦੀ ਲੜਕੀ ਦੇ ਨਾਲ ਜਾ ਰਿਹਾ ਸੀਗਾ ਅਤੇ ਉਹ ਮੂਹਰੇ ਕੋਈ ਕੈਂਟਰ ਦੇ ਨਾਲ ਟਕਰਾ ਕੇ ਉਹਨਾਂ 'ਤੇ ਐਕਸੀਡੈਂਟ ਹੋਇਆ ਅਤੇ ਉੱਥੇ ਉਹਨਾਂ ਦੀ ਦੋਨਾਂ ਦੀ ਡੈਥ ਹੋ ਗਈ।
ਤੇ ਇੱਕ ਵਿੱਚ ਕਾਰ ਵੀ ਹੈਗੀ ਹੈ ਜੀ।
ਹਾਂ, ਇਹ ਵੈਰੀਫਾਈ ਕਰ ਰਹੇ ਹਾਂ। ਕਾਰ ਵੀ ਟਕਰਾਈ, ਮਤਲਬ ਤਿੰਨੇ ਚੀਜ਼ਾਂ ਟਕਰਾਈਆਂ ਹੈ, ਕਾਰ, ਟੈਂਕਰ ਅਤੇ ਇੱਕ ਜਿਹੜਾ ਮੋਟਰਸਾਈਕਲ ਹੈ।
ਤੇ ਕੀ ਨਾਮ ਇਹਨਾਂ ਦਾ? ਨਾਮ ਕਲੀਅਰ ਹੋ ਗਿਆ ਜਿਹਨਾਂ ਦੀ ਮੌਤ ਹੋਈ ਆ?
ਹਾਂਜੀ, ਨਾਮ ਇਹਨਾਂ ਦੀ ਕਲੀਅਰ ਹੋ ਗਿਆ। ਲੜਕਾ ਗੁਰਪ੍ਰੀਤ ਸਿੰਘ ਵਾਸੀ ਸੀਕਰੀ ਪਿੰਡ ਦਾ ਰਹਿਣ ਵਾਲਾ ਹੈ ਅਤੇ ਆਪਣੇ ਮਾਮੇ ਦੀ ਲੜਕੀ ਨੂੰ ਲੁਧਿਆਣੇ ਤੋਂ ਆਪਣੇ ਪਿੰਡ ਲੈ ਕੇ ਆ ਰਿਹਾ ਸੀਗਾ। ਉਹਦਾ ਵੀ ਨਾਂ ਲੜਕੀ ਦਾ ਗੁਰਪ੍ਰੀਤ ਕੌਰ ਹੀ ਹੈ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਇਹਨਾਂ ਦੇ ਫੈਮਿਲੀ ਮੈਂਬਰਸ ਨੂੰ ਬੁਲਾਇਆ, ਆਇਡੈਂਟੀਫਾਈਡ ਹੋ ਗਈਆਂ ਇਹ ਅਤੇ ਇਹਨਾਂ ਨੂੰ ਫੈਮਿਲੀ ਮੈਂਬਰਸ ਨੂੰ ਬੁਲਾ ਕੇ ਇਹਨਾਂ ਦਾ ਬਿਆਨ ਲਿਖ ਕੇ ਅਗਲੀ ਜਿਹੜੀ ਕਾਰਵਾਈ ਆ ਉਹ ਅਸੀਂ ਕਰ ਰਹੇ ਹਾਂ।
ਤੇ ਟਰੱਕ?
ਟਰੱਕ ਅਸੀਂ ਕਬਜ਼ੇ 'ਚ ਲੈ ਲਿਆ ਅਤੇ ਬੰਦਾ ਵੀ ਰਾਊਂਡ ਅਪ ਕਰ ਲਿਆ ਡਰਾਈਵਰ।
ਤਰਨਤਾਰਨ ਜ਼ਿਲ੍ਹਾ ਅੰਦਰ ਵੱਖ-ਵੱਖ ਥਾਵਾਂ ਉੱਪਰ ਵਿਖੇ ਕਾਗਜ਼ ਦਾਖਲ ਕਰਵਾਉਣ ਸਮੇਂ ਆਮ ਆਦਮੀ ਪਾਰਟੀ ਦੇ ਵਰਕਰ ਅਤੇ ਕਾਂਗਰਸੀ ਵਰਕਰਾਂ ਵਿੱਚ ਖੜਕੀ। ਕਾਂਗਰਸ ਪਾਰਟੀ ਦੇ 7 ਵਿਅਕਤੀ ਜ਼ਖਮੀ ਹੋ ਗਏ ਤੇ ਰੋਸ ਵਿੱਚ ਕਾਂਗਰਸੀ ਵਰਕਰਾਂ ਨੇ ਅੰਮ੍ਰਿਤਸਰ ਖੇਮਕਰਨ ਨੈਸ਼ਨਲ ਹਾਈਵੇ ਜਾਮ ਕਰ ਦਿੱਤਾ। ਹਲਕਾ ਵਿਧਾਇਕ ਵਿਰੁੱਧ ਭਾਰੀ ਨਾਅਰੇਬਾਜ਼ੀ ਵੀ ਕੀਤੀ ਗਈ ਤੇ ਕਾਂਗਰਸ ਪਾਰਟੀ ਪ੍ਰਧਾਨ ਅਮਰਿੰਦਰ ਸਿੰਘ ਵੜਿੰਗ ਵਿਸ਼ੇਸ਼ ਤੌਰ ਤੇ ਆਪਣੇ ਵਰਕਰਾਂ ਸਮੇਤ ਤਰਨਤਾਰਨ ਐਸਐਸਪੀ ਗੌਰਵ ਤੁਰਾ ਅਤੇ ਤਰਨਤਾਰਨ ਜ਼ਿਲ੍ਹਾ ਡਿਪਟੀ ਕਮਿਸ਼ਨਰ ਪਰਮਵੀਰ ਸਿੰਘ ਨੂੰ ਮਿਲਣ ਪਹੁੰਚੇ।
ਤੇ ਤੁਸੀਂ ਲੋਕ ਬੈਠੇ ਹੋ ਔਰ ਇਹ ਕੁਰਸੀਆਂ ਦੀ ਬੜੀ ਅਹਿਮੀਅਤ ਹੈ, ਵਰਦੀ ਦੀ ਬੜੀ ਅਹਿਮੀਅਤ ਹੈ, ਲੇਕਿਨ ਅੱਜ ਉਹ ਡੈਮੋਕ੍ਰੇਸੀ ਦਾ ਬਹੁਤ ਵੱਡਾ ਘਾਣ ਹੋਇਆ ਸੁਖਪਾਲ ਸਿੰਘ ਜੀ ਦੇ ਹਲਕੇ ਦੇ ਵਿੱਚ ਤੇ ਪੱਟੀ ਹਲਕੇ 'ਚ ਕਿਸੇ ਨੂੰ ਕਾਗਜ਼ ਹੀ ਨਹੀਂ ਦਾਖਲ ਕਰਨਾ। ਨੌਸ਼ਹਿਰਾ ਦੇ ਵਿੱਚ ਗੋਲੀ ਚੱਲ ਗਈ, ਸਾਡੇ ਪੰਜ ਸੱਤ ਜਿਹੜੇ ਸਰਪੰਚ ਸੀਗੇ ਵਿਚਾਰੇ, ਕੋਈ ਕੰਧਾਂ ਟੱਪ ਗਿਆ, ਕੋਈ ਇੱਧਰ ਹੋ ਗਿਆ, ਉਹ ਕਾਗਜ਼ ਨਹੀਂ ਦਾਖਲ ਹੋਏ। ਅੱਜ ਡਿਪਟੀ ਕਮਿਸ਼ਨਰ ਨੂੰ ਮਿਲੇ। ਆਹ ਹਾਲਾਤ ਹੈ, ਇਸ ਤਰ੍ਹਾਂ ਦੇ ਪੰਜ ਚਾਰ ਬੰਦੇ ਫੱਟੜ ਹੋਏ ਹੈ ਜਿਨ੍ਹਾਂ ਦੇ ਆਹ ਹਾਲਾਤ ਕੀਤੇ ਗਏ ਆ ਔਰ ਪੁਲਿਸ ਨੇ ਹੁਣ ਤੱਕ ਕੋਈ ਕਾਰਵਾਈ ਨਹੀਂ ਕੀਤੀ। ਇੱਕ ਵੱਡੀ ਘਟਨਾਕ੍ਰਮ ਇਹ ਹੋਇਆ ਕਿ ਇੱਕ ਇੱਥੇ ਕੋਈ, ਉਹਦਾ ਨਾਮ ਕੀ ਹੈ ਮੁੰਡੇ ਦਾ?
ਰੋਬਨ।
ਰੋਬਿਨ ਨਾਮ ਦਾ ਵਿਅਕਤੀ ਮਾੜੀ ਮੇਘੇ ਤੋਂ ਹੈ, ਜਿਹਨੂੰ ਪੁਲਿਸ ਭਾਲ ਰਹੀ ਹੈ ਔਰ ਐਸਐਸਪੀ ਬੜਾ ਉਤਾਵਲਾ ਹੈ, ਜਿਹੜੀਆਂ ਉਹਦੀਆਂ ਗੱਲਾਂ ਤੋਂ ਲੱਗਿਆ ਕਿ ਭਾਈ ਮੈਂ ਇਹਨੂੰ ਫੜਨਾ ਹੈ, ਮੇਰੀ ਸੀਆਈਏ ਦੀ ਟੀਮ ਲੱਗੀ ਹੋਈ ਹੈ, ਮੈਂ ਇਹਦੀ ਤਲਾਸ਼ 'ਚ ਹਾਂ ਬੜੇ ਚਿਰ ਤੋਂ। ਲੇਕਿਨ ਅੱਜ ਫੋਟੋਆਂ ਪੇਸ਼ ਕੀਤੀਆਂ ਗਈਆਂ ਉਸ ਬੰਦੇ ਨੂੰ ਜਿਹੜਾ ਡੀਐਸਪੀ ਭਿੱਖੀਵਿੰਡ ਹੈ, ਭਿੱਖੀਵਿੰਡ ਦਾ ਡੀਐਸਪੀ ਹੈ ਤੇ ਐਸਐਚਓ, ਉਹਨਾਂ ਦੇ ਹੱਥਾਂ 'ਚ ਉਹ ਕੋਲੇ ਖੜੇ ਆ ਤੇ ਦੋ ਪੁਲਿਸ ਦੇ ਮੁਲਾਜ਼ਮ ਉਹਨੂੰ ਭਜਾ ਰਹੇ ਆ। ਇਹ ਫੋਟੋਆਂ ਸੁਖਪਾਲ ਜੀ ਕੋਲੇ ਆ, ਤੁਹਾਨੂੰ ਭੇਜ ਵੀ ਦੇਣਗੇ, ਇਹ ਐਸਐਸਪੀ ਸਾਹਿਬ ਨੂੰ ਵੀ ਦੇਤੀਆਂ। ਇਹਦੇ ਤੋਂ ਹੁਣ ਕੀ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਗੈਂਗਸਟਰਾਂ ਨੂੰ ਤੇ ਡਰੱਗ ਮਾਫੀਆ ਨੂੰ ਖੁਦ ਬਾ ਖੁਦ ਜਿਹੜੀ ਹੈ ਪੁਲਿਸ ਤੇ ਇਹ ਜਿਹੜੀ ਸਰਕਾਰ ਹੈ ਭਗਵੰਤ ਸਿੰਘ ਮਾਨ ਹੋਰਾਂ ਦੀ, ਇਹ ਸ਼ਹਿ ਦੇ ਰਹੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮੂਕ ਦਰਸ਼ਕ ਬਣ ਕੇ ਦੇਖ ਰਹੇ, ਕਿਸੇ ਗੱਲ ਦੀ ਕੋਈ ਪਰਵਾਹ ਨਹੀਂ ਹੈ। ਅਫਸਰ ਸ਼ਾਹੀ ਹੈ ਜਿਹੜੀ, ਉਹ ਬਿਲਕੁਲ ਲਥਾਰਜਿਕ ਹੋ ਚੁੱਕੀ ਹੈ। ਅੱਜ ਮਤਲਬ ਕਿ ਤੁਸੀਂ ਮੰਨਣਾ ਨਹੀਂ, ਨਾ ਕੇਵਲ ਸਾਡੇ ਬੰਦੇ ਕੁੱਟੇ, ਜਿਹੜੀ ਤਰਨ ਤਾਰਨ ਦੀ ਪੁਲਿਸ ਤੇ ਵੀ ਅੱਜ ਇਹ ਜਿਹੜੇ ਬੰਦੇ ਆ ਗਲ ਪੈ ਗਏ ਕਈ ਥਾਂ ਮਾੜੇ ਮੇਘੀ ਦੇ, ਮਾੜੇ ਮੇਘੇ ਦੇ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਆ ਜਿਹੜਾ ਨੰਗਾ ਨਾਚ ਹੋਇਆ ਗੁੰਡਾਗਰਦੀ ਦਾ ਤਰਨ ਤਾਰਨ ਦੇ ਵਿੱਚ, ਇਹ ਦੋਨੇ ਅਫਸਰਾਂ ਨੂੰ ਅਸੀਂ ਦੱਸਿਆ, ਨਾਲ ਹੀ ਰਿਕੁਐਸਟ ਕੀਤੀ ਹੈ ਕਿ ਸਾਡੇ ਦੋ ਚਾਰ ਸਰਪੰਚ ਹੈ ਜਿਹੜੇ ਜਿਹੜੇ ਨੌਸ਼ਹਿਰਿਆਂ ਦੇ ਰਹਿ ਗਏ, ਉਹਨਾਂ ਦੇ ਬਈ ਗੋਲੀ ਚੱਲਣ ਕਰਕੇ ਉਹ ਭੱਜ ਗਏ। ਤੁਸੀਂ ਇਲੈਕਸ਼ਨ ਕਮਿਸ਼ਨ ਨੂੰ ਲਿਖੋ, ਅਸੀਂ ਵੀ ਉਹਨਾਂ ਨਾਲ ਗੱਲ ਕਰਦੇ ਹਾਂ ਤਾਂ ਜੋ ਉਹਨਾਂ ਦੇ ਕਾਗਜ਼ ਲਏ ਜਾਣ। ਸੋ ਇਹ ਸਾਰੇ ਘਟਨਾਕ੍ਰਮ ਬਾਰੇ ਜਿਹੜਾ ਇਹਨਾਂ ਨੂੰ ਜਾਣੂ ਕਰਵਾਇਆ, ਉਹਨਾਂ ਨੇ ਯਕੀਨ ਦਿਵਾਇਆ ਕਿ ਅਸੀਂ ਬਣਦੀ ਕਾਰਵਾਈ ਕਰਾਂਗੇ, ਪਰਚਾ ਦੇਵਾਂਗੇ। ਜੇ ਪਰਚਾ ਨਹੀਂ ਹੁੰਦਾ ਤਾਂ ਫਿਰ ਅਸੀਂ ਅਗਲੀ ਜਿਹੜੀ ਕਾਰਵਾਈ ਹੈ ਉਹ ਅਸੀਂ ਆਉਣ ਵਾਲੇ ਦਿਨਾਂ 'ਚ ਫਿਰ ਐਸਐਸਪੀ ਤੇ ਡੀਸੀ ਦਾ ਘਿਰਾਓ ਰੱਖਣਾ। ਅਸੀਂ ਥੱਲੇ ਛੋਟੇ ਬੰਦੇ ਦਾ ਕਿਸੇ ਦਾ ਨਹੀਂ ਰੱਖਣਾ ਔਰ ਓਨਾ ਚਿਰ ਅਸੀਂ ਦਮ ਨਹੀਂ ਲੈਣਾ। ਹੁਣ ਇਹ ਵੀ ਪਤਾ ਲੱਗਿਆ ਕਿ ਕੁਝ ਲੋਕਾਂ ਨੇ ਆਪਣੇ ਸੱਟਾਂ ਮਾਰ ਕੇ ਦੂਜੀ ਧਿਰ ਦੇ, ਕਿਉਂਕਿ ਇਹ ਰਿਵਾਜ ਹੈ ਇੱਥੇ, ਅਸੀਂ ਇਹਨਾਂ ਤੇ ਪਰਚਾ ਕਰਾ ਦਿਆਂਗੇ। ਇਸ ਤਰ੍ਹਾਂ ਦਾ ਘਟਨਾਕ੍ਰਮ ਵੀ ਹੋਇਆ ਤੇ ਆ ਇਸੇ ਹੀ ਪੋਰਚ ਦੇ ਥੱਲੇ ਧਰਨਾ ਲਾਵਾਂਗੇ, ਫੇਰ ਜਾਣ ਨਹੀਂ ਦਿਆਂਗੇ ਕਿਸੇ ਨੂੰ। ਸੋ ਸਮਾਂ ਥੋੜਾ ਰਹਿ ਗਿਆ, 2 ਸਾਲ ਰਹਿ ਗਏ, ਪਰ ਮੁੱਖ ਮੰਤਰੀ ਭਗਵੰਤ ਮਾਨ ਜੀ, ਜਿਹੜਾ ਗੱਲਾਂ ਕਰਕੇ ਤੁਸੀਂ ਸਰਕਾਰ ਲੈ ਕੇ ਆਏ ਸੀ, ਬਦਲਾਵ ਦੀ ਸਰਕਾਰ, ਅੱਜ ਲੋਕਾਂ ਨੇ ਤੁਹਾਡਾ ਬਦਲਾਵ ਵੇਖ ਲਿਆ ਹੈ, ਔਰ ਤੁਹਾਡੇ ਨਾਲ ਉਹ ਹੋਣੀ ਹੈ ਜਿਹੜੀ ਕਦੇ ਕਿਸੇ ਨਾਲ ਨਾ ਹੋਈ ਹੋਵੇ। ਇਹ ਆਮ ਆਦਮੀ ਪਾਰਟੀ ਦੇ ਜਿਹੜੇ ਆ ਬੰਦੇ ਤੁਰੇ ਫਿਰਦੇ ਆ, ਇਹਨਾਂ ਦੇ ਐਮਐਲਏ ਸਾਹਿਬਾਨ, ਇਹਨਾਂ ਨੂੰ ਵੀ ਕੋਈ ਥਾਂ ਨਹੀਂ ਥਿਆਉਣੀ ਜਿਸ ਤਰ੍ਹਾਂ ਦੇ ਇਹਨਾਂ ਨੇ ਹਾਲਾਤ ਬਣਾਏ। ਸੋ ਅੱਜ ਮੈਂ ਇਸ ਗੱਲ ਦੀ ਪੂਰੀ ਦੀ ਨਿੰਦਾ ਕਰਦਾ ਔਰ ਆਪਦੇ ਵਰਕਰਾਂ ਨੂੰ ਕਹਿਣਾ, ਤਕੜੇ ਰਹੋ, ਚਿੰਤਾ ਨਾ ਕਰੋ, ਅਸੀਂ ਤੁਹਾਡੇ ਨਾਲ ਹੈ, ਬਿਲਕੁਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਰਹਾਂਗੇ। ਕਿਸੇ ਵਰਕਰ ਤੇ ਆਂਚ ਆਏਗੀ, ਅਸੀਂ ਸਾਰੇ ਲੀਡਰ ਸਾਹਿਬਾਨ ਉਹਦੇ ਨਾਲ ਖੜੇ ਰਵਾਂਗੇ ਔਰ ਆਂਚ ਨਹੀਂ ਆਉਣ ਦਿਆਂਗੇ। ਔਰ ਆਹ ਕਾਰਵਾਈ ਦਾ ਸਾਨੂੰ ਯਕੀਨ ਦਵਾਇਆ ਵੀ ਕਾਰਵਾਈ ਕਰਾਂਗੇ, ਨਾ ਕੀਤੀ ਤਾਂ ਫਿਰ ਅਸੀਂ ਐਸਐਸਪੀ ਦਾ ਤੇ ਡਿਪਟੀ ਕਮਿਸ਼ਨਰ ਦਾ ਘਿਰਾਓ ਕਰਾਂਗੇ।
ਮੈਂ ਸਿਮਰਨਜੀਤ ਸਿੰਘ ਚੇਅਰਮੈਨ ਤੇ ਸਰਦਾਰ ਸੁਖਪਾਲ ਸਿੰਘ ਭੁੱਲਰ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਸੀਂ ਜਿਹੜੇ ਆਪਣੇ ਕਾਂਗਰਸ ਪਾਰਟੀ ਦੇ ਪੰਚ ਸਰਪੰਚਾਂ ਵੱਲੋਂ ਅਸੀਂ ਪੇਪਰ ਜਿਹੜੇ ਹੈਗੇ ਸੀ, ਉਹ ਅੱਜ ਨਾਮਜ਼ਦਗੀ ਦੀ ਅਖੀਰਲੀ ਤਰੀਕ ਸੀ, ਅਸੀਂ ਦਾਖਲ ਕਰਾਉਣਾ ਸੀਗਾ। ਆਮ ਆਦਮੀ ਨੂੰ ਪਹਿਲਾਂ ਇਹ ਸੀਗਾ ਵੀ ਹੋ ਸਕਦਾ ਵੀ ਸਰਕਾਰ, ਅਕਾਲੀ ਦਲ ਨੇ ਬਾਈਕਾਟ ਕਰਤਾ ਸੀਗਾ, ਵੀ ਹੋ ਸਕਦਾ ਵੀ ਕਾਂਗਰਸ ਦੇ ਵੀ ਕੋਈ ਜਿਹੜੇ ਆ ਪੰਚ ਸਰਪੰਚ ਉਹ ਨਹੀਂ ਫਾਰਮ ਭਰਨਗੇ, ਪਰ ਲੋਕਾਂ 'ਚ ਉਤਸ਼ਾਹ ਹੀ ਇੰਨਾ ਜ਼ਿਆਦਾ ਸੀਗੇ ਵੀ ਇਹਨਾਂ ਦੀ ਆਪਸੀ ਕਾਟੋ ਕਲੇਸ਼ ਦੇ ਵਿੱਚ ਸਰਪੰਚਾਂ ਨੇ ਵੱਧ ਤੋਂ ਵੱਧ, ਜੇ ਇੱਕ ਪਿੰਡ ਦੇ ਵਿੱਚ ਇੱਕ ਸਰਪੰਚ ਖੜਦਾ ਤੇ ਸਾਡੀ ਪਾਰਟੀ ਵੱਲੋਂ ਦੋ ਦੋ ਬੰਦਿਆਂ ਨੇ ਫਾਰਮ ਭਰਿਆ ਵੀ ਅਸੀਂ ਇਲੈਕਸ਼ਨ ਲੜਨਾ ਚਾਹੁੰਦੇ ਜੀ, ਅਸੀਂ ਵਿਕਾਸ ਕੀਤਾ ਪਿੱਛੇ। ਇਸ ਚੀਜ਼ ਦੇ ਬੌਖਲਾਹਟ ਜਾਣ ਕੇ ਜਦੋਂ ਸਾਨੂੰ ਡੀਐਸਪੀ ਭਿੱਖੀਵਿੰਡ ਪ੍ਰੀਤਿੰਦਰ ਜੀ ਨਾਲ ਅਸੀਂ ਗੱਲ ਕੀਤੀ ਵੀ ਅਸੀਂ ਫਾਰਮ ਭਰਨ ਆਏ ਜੀ, ਅਸੀਂ ਆਪਦੇ ਸਾਰੇ ਪਿੰਡ, ਸਾਡੇ 84 85 ਪਿੰਡ ਆ, ਸਾਰੇ ਸਰਪੰਚ ਮੈਂਬਰ ਆਏ ਆ ਜੀ, ਸਰਪੰਚ ਮੈਂਬਰ ਆਏ ਆ ਜੀ। ਅਸੀਂ ਜਦੋਂ ਇੱਥੋਂ ਡੀਐਸਪੀ ਸਾਹਿਬ ਨਾਲ ਗੱਲਬਾਤ ਕਰਕੇ ਅਸੀਂ ਜਦੋਂ ਚੱਲੇ ਆ ਤੇ ਅਗਲੇ ਬੰਨੇ ਇਹਨਾਂ ਨੇ ਆਮ ਆਦਮੀ ਪਾਰਟੀ ਦੇ ਜਿਹੜੇ ਆਪਣੇ ਐਮਐਲਏ ਸਰਵਣ ਸਿੰਘ ਧੁੰਨ ਆ, ਉਹਦੇ ਪੀਏ ਨੇ, ਉਹਨਾਂ ਨੇ ਆਪਣੇ ਗੁੰਡੇ ਜਿਹੜੇ ਸੀਗੇ ਉਹਨਾਂ ਨੂੰ ਦਾਤਰ ਹਥਿਆਰਾਂ ਦੇ ਨਾਲ ਖਿਲਾਰ ਦਿੱਤਾ। ਜਦੋਂ ਅਸੀਂ ਉੱਥੋਂ ਨਿਕਲ ਕੇ ਅੱਗੇ ਗਏ ਆ ਡੀਐਸਪੀ ਸਾਹਿਬ ਦੇ ਵਿਸ਼ਵਾਸ ਤੇ, ਤੇ ਉਹਨਾਂ ਨੇ ਸਾਨੂੰ ਘੇਰਨਾ ਸ਼ੁਰੂ ਕਰ ਦਿੱਤਾ ਤੇ ਸਾਡੇ ਬੰਦਿਆਂ ਦੇ ਬਹੁਤ ਜਿਹੀਆਂ ਸੱਟਾਂ ਲੱਗੀਆਂ ਨੇ ਤੇ ਜਿਹੜੇ ਮੇਜਰ ਨੇ ਉਹ ਵੀ ਹੈਗੇ ਨਾਲ ਤੇ ਕੁਛ ਅਸੀਂ ਕੁਛ ਜਿਹੜੇ ਉਹ ਦਾਖਲ ਕਰਵਾ ਚੁੱਕੇ ਆ।
ਟੋਟਲ ਕਿੰਨੇ ਬੰਦਿਆਂ ਦੇ ਸੱਟਾਂ ਲੱਗੀਆਂ ਜੀ?
ਸਾਢੇ 10 ਤੋਂ 15 ਬੰਦੇ ਨੇ ਜੀ ਜਿਨ੍ਹਾਂ ਦੇ ਸੱਟਾਂ ਲੱਗੀਆਂ ਜੀ।
ਇਹਨਾਂ ਕੋਲ ਕਿਹੜੇ ਕਿਹੜੇ ਹਥਿਆਰ ਸੀ ਜਿਨ੍ਹਾਂ ਨਾਲ?
ਇਹਨਾਂ ਕੋਲ ਜੀ ਇੱਟ ਰੋੜਾ ਸੀਗਾ, ਇਹਨਾਂ ਕੋਲ ਡੰਡੇ ਸੋਟੇ ਸੀਗੇ ਸਾਰੇ, ਉਹ ਲੈ ਕੇ ਸਰਕਾਰ ਨੇ ਜਿਹੜਾ ਗੁੰਡਾਗਰਦੀ ਦਾ ਨੰਗਾ ਨਾਚ ਆ ਅੱਜ ਭਿੱਖੀਵਿੰਡ 'ਚ ਸ਼ਰੇਆਮ ਵੇਖਣ ਨੂੰ ਮਿਲਿਆ। ਤੇ ਅਸੀਂ ਉਹਦੇ ਤੋਂ ਬਾਅਦ ਜਦੋਂ ਇਹਨਾਂ ਨੇ ਕਾਗਜ਼ ਦਾਖਲ ਨਹੀਂ ਹੋਣ ਦਿੱਤੇ, ਲੜਾਈ ਝਗੜਾ ਕੀਤਾ, ਸੱਟਾਂ ਲਾਤੀਆਂ, ਉਦੋਂ ਬਾਅਦ ਅਸੀਂ ਉੱਥੇ ਭਿੱਖੀਵਿੰਡ ਡੀਐਸਪੀ ਦਫ਼ਤਰ ਦੇ ਬਾਹਰ ਪ੍ਰੋਟੈਸਟ ਕੀਤਾ।
ਅਵਤਾਰ ਸਿੰਘ ਹੈ ਜੀ, ਪਿੰਡ ਮਾੜੀ ਮੇਗਾ।
ਅਵਤਾਰ ਜੀ, ਕੀ ਗੱਲ ਹੋਈ ਆ?
ਗੱਲ ਕੋਈ ਨਹੀਂ, ਸਰਪੰਚੀ ਦੇ ਕਾਗਜ਼ ਭਰਨ ਜਾਣ ਡਏ ਹਾਂ ਤੇ ਚਲੋ ਡੀਐਸਪੀ ਸਾਹਿਬ ਨੇ ਆਖਿਆ ਵੀ ਤੁਹਾਡਾ ਅਮਨ ਸ਼ਾਂਤੀ ਨਾਲ ਜਾ ਕੇ ਵੀ ਕਾਗਜ਼ ਪੱਤਰ ਭਰ ਆਓ। ਅਸੀਂ ਉਹਨਾਂ ਡੀਐਸਪੀ ਦੇ ਕਹਿਣ ਤੇ ਬਾਅਦ ਚ ਅਸੀਂ ਖਾਲੀ ਹੱਥੀਂ ਸਾਰੇ ਜਾਣ ਡਏ ਹਾਂ ਤੇ ਜਦੋਂ ਅਸੀਂ ਚੇਲਾ ਗੇਟ ਲੰਘੇ ਆ, ਚੇਲਾ ਗੇਟ ਲੰਘਦੇ ਸਾਰ ਇਹਨਾਂ ਦਾ ਜਿਹੜਾ ਪੀਏ ਆ ਬੁਰਜ, ਉਹਨੇ ਕੁਛ ਸਾਡੇ ਬੰਦੇ ਪਿੱਛੇ ਪਾੜਤੇ ਆ। ਅੱਗੇ ਅਸੀਂ 15 ਜਣੇ ਅੱਗੇ ਰਹਿ ਗਏ, 15-16 ਜਣੇ। ਉਹਨੇ ਪਿੱਛੋਂ ਆ ਜਿਹੜੇ ਲਿਆਂਦੇ ਸੀ ਬਾਹਰੋਂ ਗੁੰਡੇ ਗਾਂਡੇ ਲਿਆਂਦੇ ਸੀ ਉਹਨਾਂ ਨੂੰ ਲਲਕਾਰਾ ਮਾਰ ਕੇ ਕਿਹਾ ਵੀ ਹੁਣ ਜਾਣ ਨਾ ਕੋਈ, ਸੁੱਕਾ ਨਾ ਕੋਈ ਜਾਵੇ। ਤੇ ਉਹਨਾਂ ਨੇ ਇੱਦਾਂ ਚੇਅਰਮੈਨ ਸਾਹਿਬ ਨੇ ਸਾਰੇ ਤੇ ਹਮਲਾ ਕਰਤਾ ਸਾਡੇ ਤੇ, ਤੇ ਸੱਟਾਂ ਲੱਗੀਆਂ।
ਤੇ ਕਿਹੜੇ ਹਥਿਆਰ ਸੀ ਉਹਨਾਂ ਕੋਲੇ?
ਉਹਨਾਂ ਕੋਲ ਜਾਂ ਦਸਤੇ ਸੀਗੇ, ਬੇਸਬਾਲ ਸੀਗੇ ਤੇ ਇੱਕ ਆਹ ਕਾਚੂ ਵੱਜਾ ਸੀ ਮੇਰੇ ਇੱਥੇ।
ਹਾਂ, ਗੋਲੀ ਵੀ ਚੱਲੀ?
ਗੋਲੀ ਤਾਂ ਨਹੀਂ, ਗੋਲੀ ਦਾ ਨਹੀਂ ਪਤਾ ਲੱਗਾ, ਜਿਹੜੀ ਗੱਲ ਹੈ ਸੱਚੀ ਗੱਲ ਆ, ਗੋਲੀ ਨਹੀਂ ਚੱਲੀ ਲੱਗਦੀ, ਇੱਟ ਰੋੜਾ ਚੱਲਿਆ ਜੀ।
ਇੱਟ ਰੋੜਾ ਵਾਹਵਾ ਚੱਲਿਆ? ਕਿੰਨੇ ਬੰਦੇ ਜ਼ਖਮੀ ਬੰਦੇ ਹੋਏ ਆ?
ਕਾਫੀ ਬੰਦੇ, ਚਲੋ ਕਾਫੀ, ਜਿੱਦਾਂ ਮੰਨ ਲਓ 14-15 ਸਾਰਿਆਂ ਤਕਰੀਬਨ ਹਰ ਇੱਕ ਸੱਟਾਂ ਲੱਗੀਆਂ।
ਉਹਨਾਂ ਦੇ ਵੀ ਕੋਈ ਜ਼ਖਮੀ ਹੋਏ?
ਨਹੀਂ, ਉਹਨਾਂ ਦਾ ਨਹੀਂ ਕੋਈ ਜ਼ਖਮੀ ਆ ਗਏ, ਉਹਦੇ ਲੈਸ ਸੀਗੇ ਹੋਏ।
ਆਪਣੇ ਜ਼ਖਮੀ ਹੋਏ?
ਫਿਰ ਚਲੋ ਚਲੋ ਮੰਨ ਲਓ ਜਦੋਂ ਆਪਣੇ ਸੱਟ ਲੱਗੀ ਨਹੀਂ ਉਸ ਟਾਈਮ ਪਤਾ ਲੱਗਾ, ਠੀਕ ਹੈ ਨਾ।
ਫਾਇਰ ਵੀ ਹੋਏ ਆ? ਸੱਟ ਕਿੱਥੇ ਲੱਗੀ ਤੁਹਾਡੇ?
ਮੇਰੇ ਕਾ ਸਿਰ 'ਚ ਲੱਗੀ ਆ, ਕਾ ਇੱਥੇ ਕਾਚੂ ਮਾਰਿਆ ਮਹਿਲ ਸਿੰਘ ਨੇ, ਜਦੋਂ ਲੜਾਈ ਚੱਲ ਪਈ ਉਹਨੇ ਕਾਚੂ ਮਾਰਨ ਦੀ ਕੋਸ਼ਿਸ਼ ਕੀਤੀ।
ਹੁਣ ਰਾਜਾ ਵੜਿੰਗ ਆਏ, ਕੀ ਤੁਹਾਨੂੰ ਕਹਿ ਕੇ ਗਏ?
ਚਲੋ ਆਸ਼ਵਾਸਨ ਸਾਰਾ ਇਹੋ ਦਿੱਤਾ ਗਿਆ ਵੀ ਚਲੋ ਜੋ ਵੀ ਬਣਦੀ ਕਾਰਵਾਈ ਹੋਊਗੀ, ਜਿੰਨਾ ਕਿਸੇ ਨੇ ਵੀ ਜੋ ਵੀ ਕੀਤਾ ਕਿ ਨਹੀਂ।
ਅਸੀਂ।
ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਵੱਲੋਂ ਕੱਲ ਪੰਜਾਬ ਭਰ ਵਿੱਚ ਵਿਧਾਇਕਾਂ ਤੇ ਵਜ਼ੀਰਾਂ ਦੇ ਘਰਾਂ ਅੱਗੇ ਧਰਨਾ ਦੇ ਕੇ ਅਲਟੀਮੇਟਮ ਦਿੱਤੇ ਜਾਣਗੇ ਕਿ ਜੇਕਰ ਝੋਨੇ ਦੀ ਸਰਕਾਰੀ ਖਰੀਦ ਤੁਰੰਤ ਸ਼ੁਰੂ ਨਾ ਕੀਤੀ ਗਈ ਤਾਂ ਉਹ ਪੰਜਾਬ ਦੇ ਵਿਧਾਇਕਾਂ, ਵਜ਼ੀਰਾਂ ਤੇ ਉਹਨਾਂ ਦੇ ਪਰਿਵਾਰਾਂ ਨੂੰ ਘਰਾਂ ਵਿੱਚੋਂ ਨਿਕਲਣਾ ਬੰਦ ਕਰ ਦੇਣਗੇ। ਰਾਜੇਵਾਲ ਨੇ ਸਪਸ਼ਟ ਕੀਤਾ ਹੈ ਕਿ ਜੇਕਰ ਝੋਨੇ ਦੀ ਖਰੀਦ ਵਿੱਚ ਫਿਰ ਵੀ ਸ਼ੁਰੂ ਨਾ ਹੋਈ ਤਾਂ ਅਗਲੇ ਕਦਮ ਵਿੱਚ ਭਾਜਪਾ ਦੇ ਵੱਡੇ ਆਗੂਆਂ ਦਾ ਵੀ ਘਿਰਾਓ ਕਰਕੇ ਇਹਨਾਂ ਦਾ ਘਰਾਂ ਵਿੱਚੋਂ ਬਾਹਰ ਨਿਕਲਣਾ ਬੰਦ ਕਰ ਦਿੱਤਾ ਜਾਵੇਗਾ। ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।